ਜੀ ਮੇਰੇ ਛੋਟੇ ਭਰਾ ਵਰਗੇ ਸੀ, ਸੋ ਉਹਨਾਂ ਨੇ ਇਹਦੀ ਸ਼ੁਰੂਆਤ ਕੀਤੀ ਸੀ। ਪਹਿਲੋਂ ਬੰਬੇ ਦੀ ਪਾਰਟੀ ਸੀ, ਉਸ ਤੋਂ ਬਾਅਦ ਸ਼ਿੰਗਾਰੀ ਜੀ ਨੇ ਲੈ ਲਿਆ, ਫਿਰ ਵਿੱਚ ਹੋਰ ਕਿਸੇ ਨੇ ਲੈ ਲਿਆ। ਉਦੋਂ ਬਾਅਦ ਸ਼ਿੰਗਾਰੀ ਜੀ ਦੇ ਬੇਟੇ ਗੌਰਵ ਜੀ ਤੇ ਨਾਲ ਕਿੱਟੀ ਜੀ, ਇਹਨਾਂ ਨੇ ਦੁਬਾਰਾ ਹੋਟਲ ਲੈ ਲਿਆ, ਇਹਨੂੰ ਸਾਰੇ ਨੂੰ ਰੈਨੋਵੇਟ ਕੀਤਾ। ਹੁਣ ਇਹਦੀ ਸ਼ੁਰੂਆਤ ਜਿਹੜੀ ਅੱਜ ਕੀਤੀ ਆ। ਮੈਂ ਸਮਝਦਾ ਸਟਾਰਲਿੰਗ ਬ੍ਰਾਂਡ ਜਿਹੜਾ ਹੈ, ਇੱਕ ਬੜਾ ਫੇਮਸ ਬ੍ਰਾਂਡ ਆ।
ਸਟਰਲਿੰਗ ਬ੍ਰਾਂਡ।
ਸੋ ਇਹਨਾਂ ਨੇ ਇਹ ਹੋਟਲ ਜਿਹੜਾ ਹੁਣ ਅੱਜ ਸ਼ੁਰੂਆਤ ਇਹਦੀ ਕੀਤੀ ਆ। ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ, ਪੁਰੀ ਸਾਹਿਬ ਨੂੰ ਮੁਬਾਰਕਬਾਦ ਦਿੰਦਾ। ਸੋ ਸਾਰੇ ਇਹ ਪਰਿਵਾਰ ਜਿਹੜੇ ਨੇ, ਇਹਨਾਂ ਨੇ ਬੜੀ ਮਿਹਨਤ ਕੀਤੀ ਆ। ਸੋ ਮੈਂ ਸਮਝਦਾ ਸ਼ਿੰਗਾਰੀ ਜੀ ਤੇ ਅੱਜ ਸਾਡੇ ਵਿੱਚ ਨਹੀਂ, ਪਰ ਉਹਨਾਂ ਦੀ ਟੀਮ ਜਿਹੜੀ, ਉਹਨਾਂ ਦਾ ਬੇਟਾ, ਇਹ ਸਾਰੀ ਟੀਮ ਉਹਨਾਂ ਦੀ ਆ।
ਤੁਹਾਡਾ ਪਰਿਵਾਰ।
ਸੋ ਇਹ ਆਪਣਾ ਪਰਿਵਾਰ ਹੈ ਸਾਰਾ। ਸੋ ਇਹ ਪ੍ਰਮਾਤਮਾ ਕਰੇ, ਸੋ ਸਾਡੀ ਤੇ ਇਹੋ ਅਰਦਾਸ ਆ ਕਿ ਹੋਟਲ ਜਿਹੜਾ ਤਰੱਕੀ ਕਰੇ, ਹੋਰ ਵੀ ਸ਼ਹਿਰ 'ਚ ਇੱਕ ਦੋ ਹੋਟਲ ਬਣਾਉਣ। ਸੋ ਇਹ ਚੈਨ ਜਿਹੜੀ ਆ ਬੜੀ ਫੇਮਸ ਆ, ਚੰਗੀ ਚੇਨ ਆ। ਸੋ ਮੈਨੂੰ ਪੂਰੀ ਆਸ ਆ ਕਿ ਪਰਮਾਤਮਾ ਦੀ ਕਿਰਪਾ ਹੋਏਗੀ, ਇਹ ਹੋਰ ਤਰੱਕੀ ਕਰਨਗੇ।
ਕਿੱਟੀ ਜੀ, ਕਿੱਦਾਂ ਦੇਖਦੇ
ਬੇਹੱਦ ਖੁਸ਼ੀ ਹੈ ਕਿ ਸੰਜੀਵ ਸ਼ਿੰਗਾਰੀ ਦੇ ਹੋਣਹਾਰ ਬੇਟੇ ਗੌਰਵ ਸ਼ਿੰਗਾਰੀ ਜੀ ਔਰ ਉਹਨਾਂ ਦੇ ਦੋਸਤ ਕਿੱਟੀ ਜੀ, ਔਰ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਆਪਣੇ ਪਰਿਵਾਰ ਦੀ ਤਰ੍ਹਾਂ ਇੱਕ ਦੂਸਰੇ ਦੀ ਦੋਸਤੀ ਨਿਭਾਈ ਹੈ, ਇਹ ਦੋਸਤੀ ਦੀ ਇੱਕ ਮਿਸਾਲ ਹੈ ਜਿਹਨੂੰ ਮੈਂ ਸਲਾਮ ਕਰਨ ਵਾਸਤੇ ਆਇਆ। ਇਹ ਸਟਰਲਿੰਗ ਚੇਨ ਜਿਹੜੀ ਲੈ ਕੇ ਲੈ ਕੇ ਆਇਆ, ਇਹ ਪੰਜਾਬ ਦੇ ਵਿੱਚ ਪਹਿਲਾ ਹੋਟਲ ਆ ਜਿਹੜੀ ਬਹੁਤ ਵੱਡੀ ਚਾਰ ਸਟਾਰ ਜਿਹੜਾ ਇਹਨੂੰ ਸਟੇਟਸ ਇਸ ਹੋਟਲ ਨੂੰ ਮਿਲਿਆ। ਮੈਂ ਸਮਝਦਾ ਕਿ ਇਹ ਹੋਟਲ Amritsar ਦੇ ਵਿੱਚ ਇੰਟੀਰੀਅਰ ਦੇ ਵਿੱਚ ਤੇ ਕੋਈ ਹੋਟਲ ਇਹਦੇ ਨਾਲ ਦਾ ਹੈ ਨਹੀਂ, ਔਰ ਮੈਂ ਇਹਨਾਂ ਨੂੰ ਮੁਬਾਰਕਬਾਦ ਦੇਣਾ ਔਰ Amritsar ਦੇ ਲੋਕਾਂ ਨੂੰ ਕਹਾਂਗਾ ਕਿ Live ਕਿਚਨ ਤੁਹਾਡੇ ਸਾਹਮਣੇ ਹੈ, ਆਓ ਖਾਣੇ ਦਾ ਜਾਇਕਾ ਸਵਾਦ ਚੱਖੀਏ ਔਰ ਸਾਰੇ ਖੁਸ਼ ਹੋ।
ਦੇਖਦੇ ਹੋ? ਸੋਨੀ ਸਾਹਿਬ ਆਪ ਆਏ ਨੇ।
ਦਿੰਦਾ ਹਾਂ ਤੇ ਸਾਡੇ ਡਿਪਟੀ ਸੀਐਮ ਸਾਹਿਬ ਸਾਡੇ ਆਨ ਬਾਨ ਸ਼ਾਨ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਆਏ ਨੇ, ਉਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਔਰ ਮੈਂ ਸਾਰੇ ਹੀ ਸ਼ਿੰਗਾਰੀ ਫੈਮਿਲੀ ਨੂੰ, ਕਿੱਟੀ ਚੋਪੜਾ ਜੀ ਦੇ ਪਰਿਵਾਰ ਨੂੰ ਤਹਿ ਦਿਲੋਂ ਵਧਾਈ ਦਿੰਦਾ ਹਾਂ ਔਰ ਕਾਮਨਾ ਕਰਦਾ ਹਾਂ ਕਿ ਸਟਰਲਿੰਗ ਬ੍ਰਾਂਡ ਦੇ ਨਾਲ ਕੋਲੈਬੋਰੇਸ਼ਨ ਦੇ ਵਿੱਚ ਇਹ ਹੋਟਲ ਵੱਧ ਤੋਂ ਵੱਧ ਤਰੱਕੀ ਕਰੇ।
Thank you. ਲੰਬਾ ਤਜਰਬਾ।
ਨਾਲ ਮੌਜੂਦ ਨੇ ਤੇ ਕਿੱਟੀ ਭਾਜੀ ਵੀ ਸਾਡੇ ਨਾਲ, ਬਿੱਲੂ ਭਾਜੀ ਵੀ ਇੱਥੇ ਹੈਗੇ ਆ। ਸਾਡੇ ਵੱਡੇ ਭਰਾ ਸਾਡੇ ਸ਼ਿੰਗਾਰੀ ਸਾਹਿਬ ਸੀ, ਬਹੁਤ ਵਧੀਆ ਬੰਦੇ, ਦਲੇਰ, ਸਭ ਨੂੰ ਪਿਆਰ ਕਰਨ ਵਾਲੇ। ਉਹਨਾਂ ਨੇ ਸ਼ੁਰੂਆਤ ਕੀਤੀ ਬਾਰਡਰਲੈਂਡ ਤੋਂ ਤੇ ਬਾਅਦ ਚੋਂ ਉਹਨਾਂ ਦੇ ਬੇਟੇ ਗੌਰਵ ਜੀ ਤੇ ਕਿੱਟੀ ਭਾਜੀ ਸਾਡੇ ਤੇ ਆ ਬਿੱਲੂ ਭਾਜੀ, ਜਿਨ੍ਹਾਂ ਨੇ ਅੱਜ ਸਾਡੀ ਭੈਣ ਰਾਬੀਆ ਵੀ ਇੱਥੇ ਹੈਗੀ ਆ।
ਜਿਹਦੇ ਇੱਥੇ ਮਾਲਕ ਹੀ ਆ, ਇਹ ਸਟਰਲਿੰਗ ਕੰਪਨੀ ਨੂੰ ਇਹਨਾਂ ਨੇ ਹੈਂਡਓਵਰ ਕੀਤਾ ਹੈ। ਬੜਾ ਵਧੀਆ ਬ੍ਰਾਂਡ ਆ, ਕੰਪਨੀ ਹੈ, ਇੰਟਰਨੈਸ਼ਨਲ ਲੈਵਲ ਦੀ ਕੰਪਨੀ ਆ ਤੇ ਸਾਨੂੰ ਉਮੀਦ ਆ ਕਿ ਗੌਰਵ ਜੀ ਤੇ ਕਿੱਟੀ ਭਾਜੀ ਜਿੰਦਾ ਬਿੱਲੂ ਭਾਜੀ ਸਾਡੇ ਨਾਲ ਆ, ਇਸ ਬ੍ਰਾਂਡ ਦੇ ਨਾਲ ਸ਼ਹਿਰ ਦੇ ਵਿੱਚ ਆਪਣਾ ਨਾਂ ਉੱਚਾ ਕਰਨਗੇ ਹੋਟਲ ਲਾਈਨ ਦੇ ਵਿੱਚ ਤੇ ਆਪਾਂ ਆਪਣੇ ਦਿਲੋਂ ਇਹਨਾਂ ਨੂੰ ਤਰੱਕੀਆਂ ਦੇਣ, ਰੱਬ ਈਸ਼ਵਰ ਚੰਗੀ ਸਿਹਤ ਦੇਣ, ਇਹ ਆਪਾਂ ਦਿਲੋਂ ਆਪਾਂ ਇੱਛਾ ਜ਼ਰੂਰ।
ਸੋਨੂੰ ਦੱਤੀ ਜੀ, ਇੱਕ ਐਸੀ ਜੋੜੀ ਸੀ ਕਿੱਟੀ ਚੋਪੜਾ ਸੰਜੀਵ ਸ਼ਿੰਗਾਰੀ ਦੀ ਜਿਹੜੀ ਕਦੇ ਨਹੀਂ ਟੁੱਟੀ, ਪਰ ਉਹਨਾਂ ਦੇ ਬੱਚੇ ਵੀ ਅੱਜ ਉਸ ਪਿਆਰ ਨੂੰ ਬਖੂਬੀ ਨਿਭਾ ਰਹੇ ਨੇ।
ਹਾਂ, ਜੋੜੀ ਬਿਲਕੁਲ ਜੀ,
ਲੱਗਦਾ ਨਹੀਂ ਕਿ ਇਹ ਪਰਿਵਾਰ ਅੱਗੇ ਜਾਏਗਾ, ਕੰਮ ਦੀ ਅੱਜ ਸ਼ੁਰੂਆਤ ਕੀਤੀ ਹੈ।
ਬਿਲਕੁਲ ਨਿਭਾ ਰਹੇ ਨੇ। ਆ ਬਿਲਕੁਲ ਬਿਲਕੁਲ ਬਿਲਕੁਲ। ਕਿੱਟੀ ਭਾਜੀ ਬੜੇ ਵਧੀਆ ਬੰਦੇ ਨੇ, ਬਿੱਲੂ ਭਾਜੀ ਇਕੱਠਾ ਇਹਨਾਂ ਦਾ ਗਰੁੱਪ ਸੀ ਤੇ ਇਹਨਾਂ ਨੇ ਨਾ ਸਾਥ ਨਹੀਂ ਛੱਡਿਆ, ਹਲੇ ਵੀ ਇਹਨਾਂ ਦਾ
ਹੱਲੇ ਵੀ ਗਏ, ਹੱਲੇ ਵੀ।
ਗੌਰਵ ਜੀ,
ਗੌਰਵ ਹੋਣ ਦਾ ਸਾਥ ਨਹੀਂ ਛੱਡਿਆ ਤੇ ਇਕੱਠੇ ਇੱਕ ਪਰਿਵਾਰ ਬਣ ਕੇ ਰਹਿਣ ਦੇ ਤੇ ਸਾਡਾ ਪਰਿਵਾਰ ਹੀ ਹੈ।
ਕੀ ਕਹਿਣਾ ਚਾਹੁੰਦੇ ਹੋ ਗੌਰਵ ਜੀ?
ਬਸ ਕੁਛ ਨਹੀਂ ਜੀ, ਇਹ ਸਾਰੇ ਵੱਡੇ ਭਰਾ ਮੈਨੂੰ ਆਸ਼ੀਰਵਾਦ ਦੇਣ ਆਏ ਜੀ। ਵੱਡੇ ਵੱਡੇ ਸੋਨੀ ਸਾਹਿਬ ਵੀ ਆਏ ਨੇ, ਔਜਲਾ ਸਾਹਿਬ ਹੋ ਕੇ ਗਏ ਨੇ, ਰਾ- ਡਾਕਟਰ ਰਾਜ ਕੁਮਾਰ ਵੇਰਕਾ ਜੀ, ਆਪਣੇ ਜਸਪਾਲ ਸ਼ਾਹ ਜੀ ਹੌਲੀਡੇ ਇਨ ਵਾਲੇ, ਟੋਨੀ ਸ਼ੀਨਾ ਜੀ, ਸਾਰੇ ਮੈਨੂੰ ਆਸ਼ੀਰਵਾਦ, ਦਿਨੇਸ਼ ਬੱਸੀ ਜੀ, ਸਾਰੇ ਆਸ਼ੀਰਵਾਦ ਦੇਣ ਆਏ ਨੇ ਮੈਨੂੰ।
ਜੀ
ਬਸ ਮੈਨੂੰ ਇਹਨਾਂ ਦੀ ਬਲੇਸਿੰਗਸ ਦੀ ਲੋੜ ਹੈ, ਬਾਕੀ ਪਰਮਾਤਮਾ ਚੜ੍ਹਦੀ ਕਲਾ।
ਹਾਂਜੀ।
ਅ, Amritsar ਦੇ ਵਿੱਚ ਬਹੁਤ ਹੀ ਨਾਮਵਰ ਹੋਟਲ ਹੈ। ਅ, ਪਹਿਲਾਂ ਬਾਰਡਰਲੈਂਡ ਆਂਦੇ ਸੀ, ਫਿਰ ਹੰਬਲ ਉਹਨਾਂ ਦੇ ਨਾਲ ਇਹਨਾਂ ਨੇ ਟਾਈ ਅਪ ਕੀਤਾ ਔਰ ਹੁਣ ਇਹਨਾਂ ਨੇ ਅ, ਸਟਰਲਿੰਗ ਜਿਹੜਾ ਹੋਟਲ ਦੀ ਬੜੀ ਵੱਡੀ ਚੇਨ ਹੈ, ਉਹਨਾਂ ਦੇ ਨਾਲ ਟਾਈ ਅਪ ਕੀਤਾ। ਤੇ ਸ਼ਿੰਗਾਰੀ ਪਰਿਵਾਰ, ਸਾਡੇ ਸ਼ਿੰਗਾਰੀ ਭਾਈ ਸਾਹਿਬ ਜਿਹੜੇ ਕਿ ਇਸ ਸਮੇਂ ਦੁਨੀਆ ਤੇ ਨਹੀਂ ਰਹੇ, ਉਹਨਾਂ ਦਾ ਬੇਟਾ ਗੌਰਵ ਸ਼ਿੰਗਾਰੀ ਤੇ ਕਿੱਟੀ ਜੀ ਜਿਹੜੇ ਕਿ ਇਹਨਾਂ ਦੇ ਭਰਾ ਹੀ ਨੇ ਬਣੇ ਸ਼ਿੰਗਾਰੀ ਸਾਹਿਬ ਦੇ ਵੱਡਿਆਂ ਦੇ, ਔਰ ਇਹਨਾਂ ਨੇ ਇੱਕ ਸ਼ਹਿਰ ਦੇ ਵਿੱਚ ਬਹੁਤ ਅੱਛੀ ਚੇਨ ਲੈ ਕੇ ਆਏ ਆ ਔਰ Amritsar ਨੂੰ ਅਹ, ਜਿੱਥੇ ਟੂਰਿਸਟ ਸਿਟੀ ਹੋਣ ਦੇ ਨਾਲ ਬਹੁਤ ਵੱਡਾ ਅਹ, ਯਾਤਰੂਆਂ ਦਾ ਕੇਂਦਰ ਹੈ, ਉਹਦੇ ਨਾਲ ਅੱਛੇ ਅੱਛੇ ਹੋਟਲਾਂ ਦਾ ਆਉਣਾ ਵੀ ਬਹੁਤ ਜ਼ਰੂਰੀ ਹੈ। ਸੋ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਔਰ ਉਮੀਦ ਕਰਦਾ ਕਿ ਪ੍ਰਮਾਤਮਾ ਇਹਨਾਂ ਦੇ ਮਿਹਰ ਭਰੇ ਹੱਥ ਰੱਖਣ ਔਰ ਇਹ ਹੋਰ ਵੀ ਅਗਾਂਹ ਇਸੇ ਲਾਈਨ ਦੇ ਵਿੱਚ ਵੱਡੇ ਕਦਮ ਜਿਹੜੇ ਆ ਉਹ ਰੱਖਣਗੇ। ਸੋ ਮੈਂ ਇਸ ਪਰਿਵਾਰ ਨੂੰ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਵਧਾਈ ਦਿੰਦਾ।
ਅੱਛਾ ਜੀ, ਚਾਰ ਬੁਲਾਰੇ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਅਹ ਮੈਂ ਵਧਾਈ ਦਿੰਦਾ ਹਾਂ ਸ਼ਿੰਗਾਰੀ ਪਰਿਵਾਰ ਨੂੰ ਔਰ ਜੋ ਇਹਨਾਂ ਨੇ ਉਦਮ ਕੀਤਾ ਸਟਰਲਿੰਗ ਨੂੰ ਸ਼ਹਿਰ ਵਿੱਚ ਲਿਆ ਕੇ, ਉਹ ਬਹੁਤ ਹੀ ਇੱਕ ਵਧੀਆ ਕਦਮ ਹੈ। ਔਰ ਮੈਂ ਸਮਝਦਾ ਕਿ ਇਹੋ ਜਿਹੇ ਯੰਗ ਐਂਟਰਪ੍ਰੀਨਿਓਰਸ ਜਿਹੜੇ ਨੇ, ਉਹ ਗੁਰੂ ਨਗਰੀ ਦੀ ਤਰੱਕੀ ਦੇ ਵਿੱਚ ਬੜਾ ਅਹਿਮ ਯੋਗਦਾਨ ਜਿਹੜਾ ਉਹ ਦਿੰਦੇ ਨੇ। ਔਰ ਮੈਂ ਮਹਿਸੂਸ ਕਰਦਾ ਹਾਂ ਕਿ ਅਜਿਹੀ ਸੋਚ ਦੇ ਨਾਲ ਨੌਜਵਾਨ ਲੜਕੇ ਅੱਗੇ ਆ ਕੇ ਹੋਰ ਹੋਟਲ ਇੰਡਸਟਰੀ ਨੂੰ ਵੀ ਕਾਮਯਾਬ ਕਰਨ ਔਰ ਇਹਦੇ ਨਾਲ ਅਲਾਈਡ ਇੰਡਸਟਰੀਜ਼ ਵੀ ਨੇ ਜਿਹੜੀਆਂ ਸ਼ਹਿਰ ਦੀਆਂ, ਉਹਨਾਂ ਨੂੰ ਵੀ ਸਾਰਿਆਂ ਨੂੰ ਮਦਦ ਮਿਲਦੀ ਹੈ। ਔਰ Amritsar, ਕਿਉਂਕਿ Amritsar ਸਾਹਿਬ ਜਿਹੜਾ ਉਹ ਟੂਰਿਜ਼ਮ ਸ਼ਹਿਰ ਹੈ, ਇਹਦੇ ਵਿੱਚ ਜਿੰਨੀਆਂ ਚੇਨਜ਼ ਆਉਣਗੀਆਂ ਓਨਾ ਹੀ ਟੂਰਿਜ਼ਮ ਪ੍ਰਮੋਟ ਹੋਏਗਾ ਔਰ ਉਹਦੇ ਨਾਲ ਲੋਕਲ ਜਿਹੜੇ ਨੌਕਰੀਆਂ ਜਿਹੜੀਆਂ ਨੇ ਉਹ ਜਨਰੇਟ ਹੋਣਗੀਆਂ। ਸੋ ਬਹੁਤ ਵਧੀਆ ਕਦਮ ਹੈ, ਮੈਂ ਵਧਾਈ ਦਿੰਦਾ ਹਾਂ ਸਾਰਿਆਂ ਨੂੰ।
ਬੁਲਾਰੀਆ ਸਾਹਿਬ, ਸੰਜੀਵ ਸ਼ਿੰਗਾਰੀ ਤੇ ਕਿੱਟੀ ਚੋਪੜਾ ਐਸੀ ਜੋੜੀ ਸੀ, ਅੱਗੋਂ ਉਹਨਾਂ ਨੇ ਬੱਚਿਆਂ ਨੂੰ ਮੋਹਰੇ ਲਾ ਕੇ ਕੰਮ ਨੂੰ ਤੋਰਿਆ।
ਵੇਖੋ, ਸ਼ਿੰਗਾਰੀ ਭਾ ਜਿਹੜਾ ਸਾਡਾ ਵੱਡਾ, ਉਹ ਬਹੁਤ ਹੀ ਇੱਕ
ਮਲਾਪੜਾ ਸੀ ਬੜਾ।
ਮਲਾਪੜਾ ਵੀ ਆ ਔਰ ਅਗਾਂਹ ਵਧੂ ਸੀ ਔਰ ਬ- ਬੜੇ ਘੱਟ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਤਰੱਕੀ ਹਾਸਲ ਕੀਤੀ ਸੀਗੀ। ਉਹ ਬੜੇ ਥੋੜੇ ਬੰਦੇ ਨੇ ਔਰ ਤਰੱਕੀ ਐਵੇਂ ਨਹੀਂ ਮਿਲ ਜਾਂਦੀ। ਤਰੱਕੀ ਤਾਂ ਮਿਲਦੀ ਆ ਜੇ ਸਮਾਜ ਦੇ ਵਿੱਚ ਤੁਸੀਂ ਤੁਹਾਡਾ ਮਿਲਨਸਾਰ ਹੋ। ਤੁਹਾਡੇ ਸਿਰ ਨਾਲ ਸਿਰ ਤਾਂ ਹੀ ਜੁੜਦੇ ਨੇ ਜੇ ਤੁਹਾਡੇ ਅੰਦਰ ਕੋਈ ਕਾਬਲੀਅਤ ਹੋਏ ਔਰ ਉਹਨਾਂ ਵਿੱਚ ਬਹੁਤ ਕਾਬਲੀਅਤ ਸੀ। ਔਰ ਉਹ ਹੁਣ ਮੈਂ ਵਧਾਈ ਦਿੰਦਾ ਹਾਂ, ਜਿਹੜਾ ਅੱਗੇ ਪਰਿਵਾਰ ਜੁੜ ਗਿਆ, ਇਹ ਹੋਰ ਵਧੀਆ ਔਰ ਕਾਬਿਲ ਗੱਲ ਹੈਗੀ ਆ। ਚਲੋ।
ਤਲਬੀਰ ਜੀ, ਕਿੱਦਾਂ ਦੇਖਦੇ ਹੋ, ਇਨੌਗਰੇਸ਼ਨ ਕੀਤੀ ਗਈ ਆ ਔਰ ਸੰਜੀਵ ਸ਼ਿੰਗਾਰੀ, ਕਿੱਟੀ ਚੋਪੜਾ ਇੱਕ ਐਸੀ ਜੋੜੀ ਹੈ ਜਿਨ੍ਹਾਂ ਨੇ ਅੱਜ ਕੰਮ ਨੂੰ ਹੋਰ ਗਾਂਹ ਵਧਾਇਆ ਔਰ ਬੱਚਿਆਂ ਨੂੰ ਅੱਗੇ ਲਾਇਆ, ਕਿੱਦਾਂ ਦੇਖਦੇ ਹੋ?
ਦੇਖੋ, ਸਭ ਤੋਂ ਪਹਿਲਾਂ ਤੇ ਮੈਂ ਅੱਜ ਇਸ ਫੈਮਿਲੀ ਨੂੰ ਵਧਾਈ ਦੇਣਾ, ਜਿੱਥੇ ਸ਼ਿੰਗਾਰੀ ਸਾਹਿਬ ਦੀ ਫੈਮਿਲੀ ਨੂੰ ਵਧਾਈ ਦੇਣਾ, ਕਿੱਟੀ ਦੀ ਫੈਮਿਲੀ ਨੂੰ ਵਧਾਈ ਦੇਣਾ, ਕਿਉਂਕਿ ਬਹੁਤ ਮਿਹਨਤ ਕੀਤੀ ਇਹਨਾਂ ਨੇ, ਬਹੁਤ ਮਿਹਨਤ ਕੀਤੀ, ਸ਼ਹਿਰ ਦੇ ਵਿੱਚ ਬੜਾ ਨਾਮ ਕਮਾਇਆ। ਔਰ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਆਪਣੇ ਸੰਜੀਵ ਸ਼ਿੰਗਾਰੀ ਜੀ ਇਸ ਦੁਨੀਆ 'ਚ ਨਹੀਂ ਰਹੇ ਔਰ ਇੱਥੇ ਇਸ ਜਗ੍ਹਾ ਦੇ ਨਾਲ ਸਾਡੀਆਂ ਬੜੀਆਂ ਪੁਰਾਣੀਆਂ ਜਿਹੜੀਆਂ ਯਾਦਾਂ ਉਹ ਜੁੜੀਆਂ ਵਾ, ਕਿਉਂਕਿ ਅਸੀਂ ਇੱਥੇ ਸ਼ਾਮ ਨੂੰ ਡੇਲੀ ਇਕੱਠੇ ਹੁੰਦੇ ਸੀਗੇ ਸਾਰੇ।
ਯਾਦਾਂ ਨੇ।
ਔਰ ਮੈਂ ਗੌਰਵ ਨੂੰ ਵੀ ਇਸ ਗੱਲ ਦੀ ਵਧਾਈ ਦਿੰਦਾ, ਕਿੱਟੀ ਭਾਈ ਨੂੰ ਵਧਾਈ ਦਿੰਦਾ, ਜਿਨ੍ਹਾਂ ਨੇ ਆਪਦੇ ਪਿਓ ਦੀ ਜਾਇਦਾਦ ਵਧਾਈ ਆ। ਔਰ ਅੱਜ ਜਿਹੜਾ ਇਹ ਇਹ ਇੱਕ ਬਾਰਡਰਲੈਂਡ ਹੋਟਲ ਤੋਂ ਅੱਜ ਸਟਰਲਿੰਗ ਵਾਲਿਆਂ ਨੂੰ ਇਹਨਾਂ ਨੇ ਜਿਹੜਾ ਬਹੁਤ ਵਧੀਆ ਤਰੀਕੇ ਨਾਲ ਰੈਨੋਵੇਟ ਕਰਕੇ ਦਿੱਤਾ ਵਾ ਔਰ ਫੋਰ ਫੋਰ ਸਟਾਰ ਚੇਨ ਹੈ ਜਿਹੜੀ। ਔਰ ਮੈਂ ਸਮਝਦਾ ਕਿ ਗੁਰੂ ਮਹਾਰਾਜ ਕਿਰਪਾ ਕਰੇ, ਇਹ ਇਸੇ ਤਰ੍ਹਾਂ ਤਰੱਕੀ ਕਰਦੇ ਰਹਿਣ।
ਲੋਕਾਂ ਨੂੰ ਕੀ ਅਪੀਲ ਹੈ?
ਲੋਕਾਂ ਨੂੰ ਮੇਰੀ ਇਹੋ ਹੀ ਅਪੀਲ ਹੈ ਕਿ ਵੇਖੋ, ਜਿੱਦਾਂ ਇਹ ਪਰਿਵਾਰ ਜਿਨ੍ਹਾਂ ਨੇ ਬੜੇ, ਮੈਂ ਸਮਝਦਾ ਮੈਂ ਕਿਉਂਕਿ ਮੈਂ ਬਹੁਤ ਪੁਰਾਣਾ ਸ਼ਿੰਗਾਰੀ ਉਹਨਾਂ ਨਾਲ ਮੇਰਾ ਬਹੁਤ ਯਾਰਾਨਾ ਸੀਗਾ, ਬੜੇ ਲੋ ਲੈਵਲ ਤੋਂ ਬੜੀ ਮਿਹਨਤ ਕੀਤੀ ਔਰ ਬੜੀ ਮਿਠਾਸ ਦੇ ਨਾਲ, ਬੜੀ ਮਿੱਠੀ ਜ਼ਬਾਨ ਦੇ ਨਾਲ ਮਿਹਨਤ ਕੀਤੀ।
ਹਰ ਵੇਲੇ ਹੱਸ ਕੇ ਮਿਲਦੇ ਸੀ।
ਔਰ ਹਾਂ ਬਿਲਕੁਲ, ਉਹ ਕੱਲਾ ਕੱਲੇ ਸ਼ਹਿਰ ਦਾ ਬੱਚਾ ਇਹ ਗੱਲ ਜਾਣਦਾ ਕਿ ਸ਼ਿੰਗਾਰੀ ਦੇ ਭਾ ਮੱਥੇ ਤੇ ਅਜੇ ਤੱਕ ਕਦੀ ਵੱਟ ਨਹੀਂ ਵੇਖਿਆ। ਤੇ ਸੋ ਮੇਰੀ ਇਹ ਲੋਕਾਂ ਨੂੰ ਇਹੋ ਹੀ ਅਪੀਲ ਆ ਕਿ ਜਿਸ ਤਰ੍ਹਾਂ ਇਹ ਪਰਿਵਾਰ ਨੇ ਤਰੱਕੀ ਕੀਤੀ ਆ, ਆਪਦੀ ਬੜੀ ਅਹ, ਅਹ, ਮਿਹਨਤ ਕੀਤੀ ਆ, ਤੇ ਸਾਨੂੰ ਸਾਰਿਆਂ ਨੂੰ ਤਕੜੇ ਹੋ ਕੇ ਮਿਹਨਤ ਕਰਨਾ ਚਾਹੀਦਾ ਕਿ ਕੋਈ ਹੋਰ ਦੂਜੇ ਪੁੱਠੇ ਸਿੱਧੇ ਕੰਮਾਂ ਤੋਂ ਸਾਰਿਆਂ ਨੂੰ ਛੱਡ ਕੇ ਸਾਨੂੰ ਹੱਕ ਸੱਚ ਦੀ ਜਿਹੜੀ ਉਹ ਕਮਾਈ ਕਰਨੀ ਚਾਹੀਦੀ ਹੈ।
ਗੌਰਵ ਜੀ, ਕੀ ਕਹਿਣਾ ਚਾਹੁੰਦੇ ਹੋ? ਤਲਬੀਰ ਜੀ ਆਏ ਨੇ ਔਰ ਬੜਾ
ਹਾਂਜੀ, ਮੇਰੇ ਵੱਡੇ ਨੇ, ਮੇਰੇ ਮਾਪੇ ਸਮਾਨ ਨੇ, ਮੈਨੂੰ ਆਸ਼ੀਰਵਾਦ ਦੇਣ ਆਏ ਨੇ ਅੱਜ। ਮੇਰੇ ਫਾਦਰ ਸਾਹਿਬ ਦੇ ਲਾਈਕ ਮਤਲਬ ਮੇਰੇ ਫਾਦਰ ਫਿਗਰ ਹੀ ਨੇ ਜੀ, ਤੇ ਬਸ ਇਹ ਬੱਚਿਆਂ ਨੂੰ ਆਸ਼ੀਰਵਾਦ ਦੇਣ ਆਏ ਨੇ। ਬਸ ਇਹਨਾਂ ਦੀ ਬਲੇਸਿੰਗ ਚਾਹੀਦੀ ਹੈ ਤੇ ਸ਼ਹਿਰ ਵਾਸੀਆਂ ਦਾ ਸਾਥ ਚਾਹੀਦਾ ਤੇ ਆਪਾਂ ਕੰਮ ਕਰ ਸਕੀਏ।
ਗੁਰੂ ਮਿਹਰ ਕਰੇ।
ਹੋਵੇ ਜਾਂ ਕਿੰਨਾ ਕੀ ਉਹਦੇ ਕੋਲ ਰੁਤਬਾ ਹੋਵੇ, ਪੈਸਾ ਹੋਵੇ, ਇਕੱਲਾ ਇਨਸਾਨ ਕੁਝ ਨਹੀਂ ਕਰ ਸਕਦਾ। ਅਹ ਮੇਰੇ ਫਾਦਰ ਸਾਹਿਬ, ਕਿੱਟੀ ਅੰਕਲ ਤੇ ਬਿੱਲੋ ਅੰਕਲ ਬਹੁਤ ਪੁਰਾਣੀ ਜੋੜੀ ਹੈ। ਜਦੋਂ ਇਹ ਖਾਲੀ ਕਰਾਣਾ ਸੀ, ਉਦੋਂ ਵੀ ਅਸੀਂ ਇਕੱਠੇ ਇੱਕ ਫੈਮਿਲੀ ਵਾਂਗ, ਕੋਈ ਅਸੀਂ ਬਾਹਰੋਂ ਕੋਈ ਨਹੀਂ ਆਇਆ, ਸਾਰੀ ਪਰਿਵਾਰ ਨੇ ਮਿਲ ਕੇ ਆਪਣੀ ਧਰਤੀ ਦੇ ਉੱਤੇ ਦੁਬਾਰਾ ਤੋਂ ਇੱਕ ਮੁਕਾਮ ਖੜਾ ਕੀਤਾ ਹੈ। ਮੇਰੇ ਫਾਦਰ ਸਾਹਿਬ ਅੱਜ ਇਸ ਦੁਨੀਆ 'ਚ ਨਹੀਂ ਹੈ, ਪਰ ਕਿੱਟੀ ਅੰਕਲ, ਬਿੱਲੂ ਅੰਕਲ ਜਾਂ ਸਾਰੇ ਮਿਲ ਕੇ, ਅਵੀ ਹੈ, ਗੌਰਵ ਹੈ, ਮੇਰੇ ਛੋਟੇ ਬ੍ਰਦਰ ਨੇ, ਗੌਤਮ ਹੈ, ਪੁਰੀ ਭਈਆ ਹੈ, ਸਾਰੇ ਮਤਲਬ ਕਿ ਸੰਜੋਗ ਹੈ, ਫੁੱਲ ਫੈਮਿਲੀ ਦਾ ਸੰਜੋਗ ਹੈ।
ਤੁਸੀਂ ਗੱਲ ਕੀਤੀ ਕਿ ਮੇਰੇ ਫਾਦਰ ਸਾਹਿਬ ਨਹੀਂ ਆ, ਮੈਂ ਕਹਾਂਗਾ ਹਰ ਦਿਲ 'ਚ ਹੈਗੇ ਨੇ। ਜਿਹੜਾ ਵੀ ਇਨਸਾਨ ਆ ਰਿਹਾ ਹੈ, ਸੰਜੀਵ ਸ਼ਿੰਗਾਰੀ ਦਾ ਨਾਮ ਲੈ ਰਿਹਾ, ਇਹ ਕੁਝ ਇਨਸਾਨ ਇਤਿਹਾਸ ਦਾ ਪੰਨਾ ਬਣ ਜਾਂਦੇ ਨੇ ਜਿਹੜੇ ਹਰ ਦਿਲ 'ਚ ਖੁੱਲਦੇ ਨੇ।
ਉਹਨਾਂ ਦੀ ਫਿਜ਼ੀਕਲ ਪ੍ਰੈਜ਼ੈਂਸ ਨਹੀਂ ਹੈ।
ਲੱਗਦਾ ਨਹੀਂ ਕਿ ਜਿਹੜਾ ਵੀ ਆ ਰਿਹਾ ਸ਼ਿੰਗਾਰੀ ਸਾਹਿਬ ਦੀ ਗੱਲ ਕਰ ਰਿਹਾ, ਕਿੱਟੀ ਉਹਨਾਂ ਦੀ ਗੱਲ ਕਰ ਰਿਹਾ। ਕੀ ਕਹਿਣਾ ਚਾਹੁੰਦੇ ਹੋ?
ਮੈਂ ਬੜੀ ਇਮੋਸ਼ਨਲ ਆ ਕਿਉਂਕਿ ਮੇਰੇ ਫਾਦਰ ਸਾਹਿਬ ਦੇ ਜਾਣ ਤੋਂ ਬਾਅਦ ਨਾ ਬਹੁਤ ਕੁਝ ਲਾਈਫ 'ਚ ਚੇਂਜਸ ਆਏ ਨੇ, ਬਟ ਇੰਨੀ ਕੁ ਖੁਸ਼ ਆ ਨਾ ਕਿ ਮੈਂ ਇੰਨਾ ਬਿਮਾਰ ਹੋਣ ਦੇ ਬਾਵਜੂਦ ਵੀ ਮੈਂ ਸ਼ਾਇਦ ਖੜੀ ਵੀ ਨਾ ਹੋ ਸਕਦੀ, ਪਰ ਬਹੁਤ ਬਹੁਤ ਅੱਜ ਅੱਛਾ ਲੱਗ ਰਿਹਾ। Thank you so much.
ਅਭੀ ਚੋਪੜਾ ਜੀ, ਕਿੱਦਾਂ ਦੇਖਦੇ ਹੋ? ਬਹੁਤ ਮੁਬਾਰਕ ਵਾਲਾ ਦਿਨ ਹੈ ਔਰ ਸਾਰਾ ਸ਼ਹਿਰ ਉਮੜ ਕੇ ਆਇਆ ਹੈ, ਤੁਹਾਨੂੰ ਮੁਬਾਰਕਬਾਦ ਦੇ ਰਿਹਾ, ਕੀ ਕਹਿਣਾ ਚਾਹੁੰਦੇ ਹੋ?
Thank thank you ਜੀ। ਪਹਿਲੇ ਤਾਂ ਸਾਰੇ ਸ਼ਹਿਰ ਨੂੰ, ਸਾਰੇ Amritsar ਵਾਸੀਆਂ ਨੂੰ ਨਵਰਾਤਰੀ ਦੀਆਂ ਬਹੁਤ ਬਹੁਤ ਸ਼ੁਭਕਾਮਨਾਏਂ। ਪਹਿਲਾ ਦਿਨ ਹੈ ਨਵਰਾਤਰੇ ਦਾ, ਬਹੁਤ ਹੀ ਪਵਿੱਤਰ, ਬਹੁਤ ਹੀ ਵੱਡਾ ਦਿਨ ਹੈ। ਸਭ ਨੂੰ ਬਹੁਤ ਬਹੁਤ ਸ਼ੁਭਕਾਮਨਾਏਂ ਨਵਰਾਤਰੀ ਦੀਆਂ। ਦੇਖੋ ਜੀ, ਅਸੀਂ ਪੰਜਾਬ 'ਚ ਸਟਰਲਿੰਗ ਦੇ ਨਾਲ ਟਾਈ ਅਪ ਕਰਕੇ first Sterling project in Amritsar ਲੈ ਕੇ ਆਏ ਹਾਂ ਜੀ, ਠੀਕ ਹੈ, ਜਿੱਥੇ ਤੁਹਾਨੂੰ ਬਹੁਤ ਹੀ ਵਧੀਆ ਹਸਪਿਟੈਲਿਟੀ, ਉਹਦੇ ਨਾਲ ਸਰਵਿਸਿਜ਼, ਬੜਾ ਕੁਝ ਪ੍ਰੋਵਾਈਡ ਕੀਤਾ ਜਾਏਗਾ।
ਕੰਪੀਟੀਸ਼ਨ ਦੀ ਜੇ ਅਸੀਂ ਗੱਲ ਕਰੀਏ ਤੇ ਬੜੀਆਂ ਚੇਨ Amritsar 'ਚ ਵੀ ਹੈਗੀਆਂ ਨੇ, ਲੱਗਦਾ ਨਹੀਂ ਕਿ ਕੰਪੀਟੀਸ਼ਨ ਵੀ ਲੋਕਾਂ ਨਾਲ ਹੈਗਾ?
ਹਾਂਜੀ। ਦੇਖੋ, ਕੰਪੀਟੀਸ਼ਨ ਨਾਲ ਚੇਂਜ ਨਾਲ ਨਹੀਂ ਹੈ ਕੰਪੀਟੀਸ਼ਨ, ਕੰਪੀਟੀਸ਼ਨ ਚੇਂਜ ਨਾਲ ਨਹੀਂ ਹੁੰਦਾ। ਕੰਪੀਟੀਸ਼ਨ ਹੁੰਦਾ ਤੁਹਾਡੀ ਸਰਵਿਸਿਜ਼ ਨਾਲ, ਤੁਹਾਡੀ ਹਸਪਿਟੈਲਿਟੀ ਨਾਲ, ਤੁਸੀਂ ਆਪਣੇ ਕਸਟਮਰ ਨੂੰ, ਆਪਣੇ ਗੈਸਟ ਨੂੰ ਕਿੱਦਾਂ ਟਰੀਟ ਕਰਦੇ ਹੋ, ਠੀਕ ਹੈ।
ਜੀ।
ਚੇਨਸ ਇੱਥੇ Amritsar ਬਹੁਤ ਨੇ, ਬਟ ਤੁਸੀਂ ਕਈ ਹੋਟਲ 'ਤੇ ਜਾ ਕੇ ਦੇਖਿਆ ਹੋਏਗਾ ਕਿ ਤੁਹਾਡੇ ਨਾਲ ਉੱਥੇ ਹਸਪਿਟੈਲਿਟੀ ਨਹੀਂ ਤੁਹਾਨੂੰ ਇੰਨੀ ਪ੍ਰਾਇੋਰਟੀ ਮਿਲਦੀ, ਨਾ ਇੰਨੀ ਫਾਈਵ ਸਟਾਰ ਫੈਸਿਲਿਟੀਜ਼ ਮਿਲਦੀਆਂ। ਤੁਹਾਡੀ ਇਹੀ ਹੋਏਗੀ ਤੁਹਾਨੂੰ ਬੈਸਟ ਹਸਪਿਟੈਲਿਟੀ ਸਰਵ ਕੀਤੀ ਜਾਏ ਤਾਂ ਕਿ ਤੁਸੀਂ ਬਾਰ-ਬਾਰ ਸਟਰਲਿੰਗ ਬਾਰਡਰਲੈਂਡ ਜ਼ਰੂਰ ਵਿਜ਼ਿਟ ਕਰੋ।
ਤੁਹਾਡੇ ਫਾਦਰ ਸਾਹਿਬ ਨੇ ਲੰਬਾ ਸਮਾਂ ਹੰਢਾਇਆ ਹੋਟਲ ਲਾਈਨ ਦੇ ਵਿੱਚ ਔਰ ਬਹੁਤ ਤਜਰਬਾ ਵੀ ਆ, ਉਹ ਗਾਂਹ ਬੱਚਿਆਂ ਦੇ ਵੀ ਕੰਮ ਆਏਗਾ।
ਹਾਂਜੀ ਜੀ। ਹਾਂਜੀ, ਬਿਲਕੁਲ।
ਕੀ ਲੋਕਾਂ ਨੂੰ ਮੈਸੇਜ ਦਿੰਦੇ ਹੋ ਅੱਜ ਦੇ ਦਿਨ?
ਦੇਖੋ ਜੀ, ਅਸੀਂ ਮੈਂ ਜੋ ਪਰਸਨਲੀ ਅੱਜ ਤੱਕ ਮੈਂ ਇਹ ਨਹੀਂ ਕਹਿ ਸਕਦਾ ਕਿ ਮੈਂ ਅਚੀਵ ਕੀਤਾ, ਮੈਂ ਕੁਝ ਵੀ ਅਚੀਵ ਨਹੀਂ ਕੀਤਾ, ਬਟ ਜੋ ਵੀ ਅੱਜ ਤੱਕ ਮੈਂ ਜਿੰਨੀ ਵੀ ਲਰਨਿੰਗ ਲਿੱਤੀ ਹੈ, ਆਪਣੇ ਫਾਦਰ ਸਾਹਿਬ ਕੋਲੋਂ ਲਿੱਤੀ ਹੈ ਕਿ ਦੇਖੋ, ਹਸਪਿਟੈਲਿਟੀ ਬਿਜ਼ਨਸ ਐਸਾ ਬਿਜ਼ਨਸ ਹੈ ਜੋ ਤੁਸੀਂ ਆਪਣਾ ਚਾਹੇ ਗੈਸਟ ਜੈਸਾ ਮਰਜ਼ੀ ਹੋਏ, ਤੁਸੀਂ ਇੱਕ ਉਹਨੂੰ ਪੋਜ਼ਿਟਿਵ ਵੇ ਨਾਲ ਹੀ ਉਹਨੂੰ ਟਰੀਟ ਕਰੋਗੇ, ਠੀਕ ਹੈ। ਇਸ ਲਈ ਮੈਂ ਜੋ ਵੀ ਆਪਣੀ ਲਰਨਿੰਗ ਹੈ ਸਾਰੀ ਮੇਰੇ ਫਾਦਰ ਵੱਲੋਂ ਹੈ ਕਿ ਕਿਸ ਤਰ੍ਹਾਂ ਕਿੰਨੀ ਪੇਸ਼ੈਂਸ ਦੇ ਨਾਲ, ਕਿੰਨੀ ਕਾਮਨੈਸ ਦੇ ਨਾਲ ਇਹ ਬਿਜ਼ਨਸ ਨੂੰ ਚਲਾਇਆ ਜਾ ਸਕਦਾ। ਠੀਕ ਹੈ ਜੀ, thank you ਜੀ।
ਬੈਠੇ ਰਹੋ। ਕਿ ਜਿਹੜੇ ਅਨਮੋਲ ਰਿਸ਼ਤੇ ਬਣੇ ਸੀ, ਅੱਜ ਉਹਨਾਂ ਨੂੰ ਵਧਾਇਆ।
ਮੈਂ ਮੁਬਾਰਕ ਦਿੰਦਾ ਅੱਜ ਤੇ ਪਹਿਲਾਂ ਸਭ ਤੋਂ, ਔਰ ਇਹ ਬਹੁਤ ਪੁਰਾਣਾ ਪਿਆਰ ਹੈ ਇਹਨਾਂ ਦਾ, ਤੇ ਮੈਂ ਸਮਝਦਾ ਕਿ ਚੋਪੜਾ ਸਾਹਿਬ ਨੂੰ ਔਰ ਸ਼ਿੰਗਾਰੀ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਇਹਨਾਂ ਨੂੰ ਖੂਬ ਤਰੱਕੀਆਂ ਦੇਵੇ ਔਰ ਇਹ ਇਹੋ ਜਿਹੇ ਕਈ ਐ- ਐਸੇ ਹੋਟਲ ਬਣਾਉਣ ਸ਼ਹਿਰ ਦੇ ਵਿੱਚ, ਕਿਉਂਕਿ ਜਿਸ ਹੱਬ ਦੇ ਵਿੱਚ ਇਹ ਜਗ੍ਹਾ ਤੇ ਹੋਟਲ ਹੈ, ਇਹ ਸਭ ਬਹੁਤ ਘੱਟ ਇਹੋ ਜਿਹੀਆਂ ਪ੍ਰਾਪਰਟੀਆਂ ਨੇ ਔਰ ਗੁਰੂ ਨਗਰੀ ਨੂੰ ਬਹੁਤ ਜ਼ਿਆਦਾ ਲੋੜ ਹੈ, ਕਿਉਂਕਿ ਗੁਰੂ ਨਗਰੀ ਦੇ ਵਿੱਚ ਜਿੰਨੇ ਸ਼ਰਧਾਲੂ ਆਉਂਦੇ ਨੇ ਔਰ ਇਹਦੀਆਂ ਵੱਡੀਆਂ ਵੱਡੀਆਂ ਚੇਨਾਂ ਲੈ ਕੇ ਆਏ ਨੇ, ਔਰ ਇਹ ਪਰਿਵਾਰ ਮੈਂ ਸਮਝਦਾ ਕਿ ਸ਼ਹਿਰ ਵਾਸਤੇ ਬਹੁਤ ਕੁਝ ਕਰ ਰਹੇ ਨੇ ਦੋਨੋਂ ਪਰਿਵਾਰ। ਪਰਮਾਤਮਾ ਇਹਨਾਂ ਨੂੰ ਹੋਰ ਤਰੱਕੀ ਦੇਵੇ। ਇੱਕ ਵਾਰ ਸਾਰਿਆਂ ਨੂੰ ਇਹਨਾਂ ਨੂੰ ਬਹੁਤ ਬਹੁਤ ਮੁਬਾਰਕ।
ਸਟਰਲਿੰਗ ਬਾਰਡਰਲੈਂਡ ਹੋਟਲ ਦੇ ਉਦਘਾਟਨ ਤੇ ਪਹੁੰਚੇ ਸਾਬਕਾ ਡਿਪਟੀ ਸੀਐਮ ਓਮ ਪ੍ਰਕਾਸ਼ ਸੋਨੀ, ਸੰਸਦ ਗੁਰਜੀਤ ਸਿੰਘ, ਪੂਰਬ ਕੈਬਨਿਟ ਮੰਤਰੀ ਡਾਕਟਰ ਰਾਜਕੁਮਾਰ ਵੇਰਕਾ, ਪੂਰਬ ਵਿਧਾਇਕ ਇੰਦਰਬੀਰ ਸਿੰਘ ਬਲਾਰੀਆ, ਇੰਪਰੂਵਮੈਂਟ ਟਰਸਟ ਦੇ ਚੇਅਰਮੈਨ, ਪੂਰਬ ਚੇਅਰਮੈਨ ਅ, ਦਿਨੇਸ਼ ਬੱਸੀ, ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾ ਤਲਬੀਰ ਗਿੱਲ, ਪਾਰਸ਼ਦ ਵਿਕਾਸ ਸੋਨੀ, ਪਾਰਸ਼ਦ ਸੋਨੂ ਦੱਤੀ, ਸਮਾਜ ਸੇਵਕ ਕਰਨ ਪੁਰੀ, ਸਤੀਸ਼ ਸ਼ਰਮਾ, ਹੋਰ ਵੀ ਕਈ ਜਿਹੜੇ ਪਾਰਸ਼ਦ ਤੇ ਹੋਟਲ ਦੇ ਵੱਡੇ ਵੱਡੇ।